ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਹੈੱਡ ਆਫਿਸ ਵਿੱਚ ਮੀਟਿੰਗ ਸੀ ਤੁਹਾਡੀ, ਕੀ ਗੱਲਬਾਤ ਹੋਈ ਹੈ ਜੀ?
ਅੱਜ ਪਾਵਰਕਾਮ ਐਂਡ ਟਰਾਂਸਕੋ ਆਊਟਸੋਰਸਡ ਜਿਹੜੀ ਕੋਆਰਡੀਨੇਸ਼ਨ ਕਮੇਟੀ ਆ ਸਾਡੀ, ਜਿਹਦੇ ਵਿੱਚ ਲਹਿਰਾ ਥਰਮਲ ਤੇ ਸਾਡੇ ਪੈਸਕੋ ਦੇ ਕਾਮੇ, ਹਾਈਡਲ ਪ੍ਰੋਜੈਕਟ ਕਾਮੇ, ਸੀਐਚਬੀ ਕਾਮੇ, ਆਪਣੇ ਸਟੋਰ ਕੀਪਰਾਂ ਦੇ ਕਾਮੇ, ਜਿੰਨੇ ਵੀ ਕਾਮੇ ਆ ਆਊਟਸੋਰਸਡ ਜਿਹੜੇ ਬਿਜਲੀ ਵਿਭਾਗ ਨਾਲ ਸੰਬੰਧਿਤ ਰੱਖਦੇ ਆ, ਉਹਨਾਂ ਦੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਬਣੀ ਹੋਈ ਆ, ਉਹਨਾਂ ਦੀ ਅੱਜ ਸੀਐਮਡੀ ਵੱਲੋਂ ਮੀਟਿੰਗ ਦਾ ਜਿਹੜਾ ਸੱਦਾ ਪੱਤਰ ਆ ਉਹ ਭੇਜਿਆ ਗਿਆ ਸੀਗਾ। ਜਦੋਂ ਅੱਜ ਅਸੀਂ ਗੱਲਬਾਤ ਲਈ ਆਏ ਆ ਤਾਂ ਸਾਨੂੰ ਇਹ ਕਿਹਾ ਗਿਆ ਕਿ ਜਿਹੜੀ ਮੀਟਿੰਗ ਹੈ, ਕਿਉਂਕਿ ਪਿਛਲੇ ਸਮੇਂ ਦੇ ਅੰਦਰ ਜਿਹੜੇ ਵਿੱਤ ਮੰਤਰੀ ਸਾਹਿਬ ਨੇ ਜਦੋਂ ਅਸੀਂ 2, 3, 4 ਤਰੀਕ ਦਾ ਪ੍ਰੋਟੈਸਟ ਕੀਤਾ ਤਾਂ 2 ਤਰੀਕ ਨੂੰ ਮੀਟਿੰਗ ਸੱਦ ਕੇ, ਉਹ ਤੋਂ ਪਹਿਲਾਂ ਵੀ ਮੰਤਰੀ ਸਾਹਿਬ ਵੱਲੋਂ ਮੀਟਿੰਗ ਸੱਦ ਕੇ ਇਹ ਗੱਲ ਕਹੀ ਗਈ ਸੀ ਵੀ ਡਿਪਾਰਟਮੈਂਟ ਆਪਦੇ ਪੱਧਰ ਤੇ ਮੀਟਿੰਗ ਕਰਕੇ ਜਿਹੜੀ ਪਾਲਿਸੀ ਦੀ ਕਾਪੀ ਸਿੱਧਾ ਡਿਪਾਰਟਮੈਂਟ ਦੇ ਵਿੱਚ ਲੈਣ ਵਾਲੀ ਗੱਲ ਹੈਗੀ ਆ, ਉਹਨਾਂ ਦੀਆਂ ਕਾਪੀਆਂ ਜਿਹੜੀਆਂ ਜਥੇਬੰਦੀਆਂ ਨੂੰ ਦਿੱਤੀਆਂ ਜਾਣ। ਪਰ ਅੱਜ ਹੋਇਆ ਕੀ ਆ ਕਿ ਜਦੋਂ ਅਸੀਂ ਗੱਲਬਾਤ ਲਈ ਆਏ ਆ ਤਾਂ ਇੱਕ ਕੋਝਾ ਮਜ਼ਾਕ ਆ ਜਿਹੜੀ ਬੋਰਡ ਦੀ ਮੈਨੇਜਮੈਂਟ ਦੇ ਵੱਲੋਂ ਕੀਤਾ ਗਿਆ। ਜਦੋਂ ਅਸੀਂ ਪੂਰੇ ਸਮੇਂ ਤੇ 3 ਵਜੇ ਆਏ ਤਾਂ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਜਿਹੜੀ ਮੀਟਿੰਗ ਆ ਤੁਹਾਡੀ ਹੈ ਨਹੀਂ, ਤੇ ਮੀਟਿੰਗ ਆ ਜਿਹੜੀ ਉਹ 23 ਤਰੀਕ ਦੀ 2:30 ਵਜੇ ਕਰ ਦਿੱਤੀ ਗਈ ਮੰਗਲਵਾਰ। ਤੇ ਅਸੀਂ ਇਸ ਗੱਲ ਦੀ ਜ਼ੋਰਦਾਰ ਨਿਖੇਧੀ ਕਰਦੇ ਵੀ ਆ ਜਿਹੜਾ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਆ, ਇਹਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ। ਤੇ ਦੂਜਾ ਇਹ ਅੱਜ ਜਿਹੜਾ ਅਸੀਂ ਆਈਆਰ ਦੇ ਧਿਆਨ ਦੇ ਵਿੱਚ ਲਿਆਂਦਾ ਜਾਂ ਟੈਲੀਫੋਨ ਰਾਹੀਂ ਗੱਲਬਾਤ ਹੋਈ ਹੈ ਅਧਿਕਾਰੀਆਂ ਦੇ ਨਾਲ, ਜਿਹਦੇ ਵਿੱਚ ਇਹ ਹੋਇਆ ਵੀ ਜਿਹੜੀ 2, 3, 4 ਤਰੀਕ ਦੀ ਹਾਜ਼ਰੀ ਕਲੀਅਰ ਕਰਨ ਦਾ ਸਾਡਾ ਸੀਗਾ, ਸਾਰਿਆਂ ਦੀ ਡਿਮਾਂਡ ਹੈ ਵੀ 2, 3, 4 ਦਾ ਜਿਹੜਾ ਪ੍ਰੋਟੈਸਟ ਕੀਤਾ ਹੈ, ਕਿਉਂ ਕੀਤਾ? ਕਿਉਂਕਿ ਸਰਕਾਰ ਕਰਾ ਰਹੀ ਆ, ਬੋਰਡ ਕਰਾ ਰਿਹਾ, ਲਗਾਤਾਰ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਆ। ਇਸ ਕਰਕੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਕਿਹਾ ਵੀ ਅਸੀਂ ਇਹ ਹਾਜ਼ਰੀਆਂ ਕਲੀਅਰ ਕਰਕੇ ਜਿਹੜੀ ਪੂਰੀ ਸੈਲਰੀ ਅਸੀਂ ਉਹ ਦੇਵਾਂਗੇ, ਪੱਤਰ ਜਾਰੀ ਕਰਾਂਗੇ। ਅਦਰਵਾਈਜ਼ ਉਹ ਨਹੀਂ ਕਰਦੇ ਤਾਂ ਇਹਦੇ ਖਾਤਰ ਅਸੀਂ ਇਹ ਕੀਤਾ ਵੀ 23 ਤਰੀਕ ਨੂੰ ਮੀਟਿੰਗ ਕਰਕੇ ਸੀਐਮਡੀ ਸਾਹਿਬ ਮਸਲਾ ਹੱਲ ਨਹੀਂ ਕਰਦੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਐਕਸ਼ਨ ਆ ਉਹ ਤਿੱਖਾ ਹੋਏਗਾ, ਵੱਡਾ ਇਕੱਠ ਕਰਕੇ ਹੋਏਗਾ, ਤਿੱਖਾ ਘੋਲ ਲੜਾਂਗੇ। ਇਸ ਗੱਲ ਦਾ ਅਸੀਂ ਅੱਜ ਸਾਰੀ ਜਥੇਬੰਦੀਆਂ ਵੱਲੋਂ ਕੋਆਰਡੀਨੇਸ਼ਨ ਕਮੇਟੀ ਦੇ ਬੈਨਰ ਹੇਠ ਇਹ ਅਸੀਂ ਫੈਸਲਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਤਿੱਖੇ ਘੋਲ ਆ ਜਿਹੜੇ ਉਹ ਵਿੱਢੇ ਜਾਣਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਹੋਰ ਕਿਸੇ ਅਧਿਕਾਰੀ ਨਾਲ ਕੋਈ ਮੀਟਿੰਗ ਹੋਈ ਹੈ ਤੁਹਾਡੀ?
ਹਾਂਜੀ, ਉਹ ਦੂਜੀ ਗੱਲ ਇਹਦੇ ਨਾਲ ਇਹ ਸੀ ਕਿ ਜਿਹੜੀ ਸਾਡੀ ਅੱਜ ਮੀਟਿੰਗ ਦਾ ਸੱਦਾ ਸੀਐਮਡੀ ਸਾਹਿਬ ਨਾਲ ਸੀਗਾ, ਪਰ ਉਹ ਸਾਨੂੰ ਇਹ ਕਹਿ ਰਹੇ ਸੀ ਵੀ ਤੁਹਾਡੀ ਅਸੀਂ ਡਾਇਰੈਕਟਰਾਂ ਨਾਲ ਮੀਟਿੰਗ ਕਰਵਾ ਦਿੰਦੇ ਹਾਂ, ਜਦ ਕਿ ਡਾਇਰੈਕਟਰਾਂ ਦੇ ਹੱਥ ਦੇ ਵਿੱਚ, ਅਸੀਂ ਪਹਿਲਾਂ ਆਈਆਰ ਸਾਹਿਬ ਨੂੰ ਪੁੱਛਿਆ ਵੀ ਕੀ ਡਾਇਰੈਕਟਰਾਂ ਸਾਹਿਬਾਨਾਂ ਦੇ ਹੱਥ ਦੇ ਵਿੱਚ ਹੈਗਾ ਕਿ ਪਾਲਿਸੀ ਦੀ ਕਾਪੀ ਨੂੰ ਦੇਣਾ ਜਾਂ ਪਾਲਿਸੀ ਦੀ ਕਾਪੀ ਸਾਡੇ ਕੋਲ, ਉਹਤੇ ਚਰਚਾ ਕਰਨਾ। ਉਹਨਾਂ ਦੇ ਕੋਲ ਕੋਈ ਇਦਾਂ ਦਾ ਨਹੀਂ ਸੀਗਾ। ਇਸ ਕਰਕੇ ਅਸੀਂ ਡਾਇਰੈਕਟਰਾਂ ਦੇ ਨਾਲ ਮੀਟਿੰਗ ਕਰਨ ਦਾ ਜਿਹੜਾ ਉਹ ਜਵਾਬ ਦਿੱਤਾ ਵੀ ਅਸੀਂ ਡਾਇਰੈਕਟਰ ਸਾਹਿਬਾਨਾਂ ਨਾਲ ਮੀਟਿੰਗ ਨਹੀਂ ਕਰਾਂਗੇ, ਸੀਐਮਡੀ ਸਾਹਿਬ ਨਾਲ ਮੀਟਿੰਗ ਦਿੱਤੀ ਹੋਈ ਆ, ਸੀਐਮਡੀ ਸਾਹਿਬ ਨਾਲ ਹੀ ਕਰਾਂਗੇ। ਇਹ ਮਤਲਬ ਅੱਜ ਉੱਥੇ ਗੱਲਬਾਤ ਹੋਈ ਆ। ਜੇ ਉਹ 23 ਤਰੀਕ ਨੂੰ 2:30 ਵਜੇ ਮੀਟਿੰਗ ਕਰਕੇ ਮਸਲਾ ਹੱਲ ਨਹੀਂ ਕਰਦੇ ਤਾਂ ਸਾਰੀ ਜਥੇਬੰਦੀਆਂ ਕੋਆਰਡੀਨੇਸ਼ਨ ਕਮੇਟੀ ਦੇ ਬੈਨਰ ਹੇਠ ਤਿੱਖਾ ਪ੍ਰੋਗਰਾਮ ਕਰਨ ਲਈ ਮਜਬੂਰ ਹੋਵਾਂਗੇ। ਧੰਨਵਾਦ।